ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Kismat Deep ਚੈਨਲ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਦੇਖੋ ਆਪਾਂ ਨਾ ਅੱਜ ਸ਼ਰਟ ਪੀਸ ਲੈ ਕੇ ਆਏ ਹਾਂ। ਕੁਝ ਕੁ ਸ਼ਰਟ ਪੀਸ ਨੇ ਜੀ ਆਪਣੇ ਕੋਲੇ, ਜਿਨ੍ਹਾਂ ਨੇ ਵੀ ਲੈਣੇ ਹੋਣ, ਕਿਉਂਕਿ ਇਹ ਵਾਲੇ ਸ਼ਰਟ ਪੀਸ ਆਪਣੇ ਕੋਲ ਦੁਬਾਰਾ ਆਏ ਨੇ। ਪਹਿਲਾਂ ਜਿਹਨਾਂ ਭੈਣਾਂ ਨੂੰ ਨਹੀਂ ਮਿਲੇ ਸੀ ਜੀ, ਉਹ ਅੱਜ ਆਰਡਰ ਕਰ ਸਕਦੀਆਂ ਨੇ। ਦੇਖੋ ਜਿਸ ਤਰ੍ਹਾਂ ਇਹ ਹੈਗਾ ਜੀ ਰੋਜ਼ੇਟ ਕਲੈਕਸ਼ਨ ਦਾ ਸ਼ਰਟ ਪੀਸ ਹੈ ਇੱਕ ਨੱਬੇ ਦਾ। ਇਹਦੇ ਨਾਲ ਦੇ ਜੀ ਆਪਣੇ ਕੋਲੇ ਦੋ ਕੱਟ ਪੀਸ ਨੇ, ਇੱਕ ਨੱਬੇ ਤੇ ਇੱਕ ਨੱਬੇ, ਦੋਨੇ ਇੱਕ ਨੱਬੇ ਇੱਕ ਨੱਬੇ ਦੇ ਨੇ। ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਮਿਲੂਗਾ ਜੀ ਪੀਸ। ਤੇ ਨੈਕਸਟ ਹੈਗਾ ਆਹ ਵਾਲਾ ਜੀ ਆਰੀ ਵਰਕ ਦਾ ਸ਼ਰਟ ਪੀਸ, ਇਹ ਹੈਗਾ ਦੋ ਮੀਟਰ ਦਾ, ਆਰੀ ਵਰਕ ਤੁਹਾਨੂੰ ਨਾਲ ਮਿਲੂਗਾ। ਜਿਨ੍ਹਾਂ ਭੈਣਾਂ ਦੀ ਸ਼ਰਟ ਦੋ ਮੀਟਰ 'ਚ ਬਣਦੀ ਹੈ ਜੀ, ਉਹ ਭੈਣਾਂ ਬਾਏ ਕਰ ਸਕਦੀਆਂ ਨੇ। ਦੇਖੋ ਬਹੁਤ ਹੀ ਸੋਹਣਾ ਵਰਕ ਹੈ ਜੀ, ਸੀਰਤ ਕਲੈਕਸ਼ਨ ਦੇ ਪੀਸ ਰਹਿਣਗੇ ਜੀ। ਇਹ ਰਹੂਗਾ ਜੀ ਦੋ ਮੀਟਰ ਦਾ ਪੀਸ। ਆਹ ਵਾਲਾ ਰਹੂਗਾ ਜੀ ਇੱਕ ਪਚੱਤਰ ਦਾ। ਤੁਸੀਂ ਕਿਸੇ ਵੀ ਕਲਰ ਦੀ ਇਹਦੇ ਨਾਲ ਬਾਟਮ ਲੈ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕਲਰ ਆਪਸ਼ਨ ਕਾਫੀ ਸਾਰੇ ਹੁੰਦੇ ਨੇ ਜੀ। ਸੀਰਤ ਕਲੈਕਸ਼ਨ ਦੇ ਕੱਟ ਪੀਸ ਰਹਿਣਗੇ। ਨੈਕਸਟ ਹੈਗਾ ਜੀ ਟਿਨ ਕਲੈਕਸ਼ਨ। ਇਹ ਢਾਈ ਮੀਟਰ ਦਾ ਸ਼ਰਟ ਪੀਸ ਹੋਊਗਾ ਵੀ, ਜਿਨ੍ਹਾਂ ਨੂੰ ਨੀਡ ਹੋਵੇ ਲੈ ਸਕਦਾ। ਢਾਈ ਮੀਟਰ ਦਾ ਓਨਲੀ ਸ਼ਰਟ ਪੀਸ ਹੈ ਜੀ। ਆਫ ਵਾਈਟ ਤੁਸੀਂ ਬਾਟਮ ਨਾਲ ਲੈ ਸਕਦੇ ਹੋ। ਬਰਬਰੀ ਕਾਟਨ ਦੀ ਤਰ੍ਹਾਂ ਜੀ ਹੁੰਦਾ ਇਹ, ਇਹ ਮਤਲਬ ਨਿਊ ਚੱਲੇ ਇਹ ਵਾਲਾ, ਜਿੱਦਾਂ ਬਰਬਰੀ ਕਾਟਨ ਹੁੰਦੀ ਹੈ ਉਸ ਤਰ੍ਹਾਂ ਹੁੰਦਾ। ਬ੍ਰਾਂਡ ਵਾਲਾ ਰਹਿਣ ਵਾਲਾ ਜੀ, ਨੌਨ ਬ੍ਰਾਂਡ ਦਾ ਨਹੀਂ ਹੋਊਗਾ। ਦੇਖੋ ਬਰਬਰੀ ਦੀ ਤਰ੍ਹਾਂ ਹੁੰਦਾ ਜੀ ਇਹ। ਜਿਨ੍ਹਾਂ ਦੀ ਵੀ ਢਾਈ ਮੀਟਰ 'ਚ ਬਣਦੀ ਹੈ ਜੀ ਸ਼ਰਟ, ਉਹ ਲੈ ਸਕਦੇ ਨੇ। ਆ ਹੈਗਾ ਜੀ ਪ੍ਰਿੰਸ ਟੈਬੀ ਲਾਈਨਿੰਗ, ਇਹ ਚਾਰ ਮੀਟਰ ਦਾ ਪੀਸ ਰਹਿਣ ਵਾਲਾ, ਇਹ ਸਿੰਗਲ ਪੀਸ ਹੀ ਹੈ ਜੀ। ਇਹ ਤੁਹਾਨੂੰ ਸਿਰਫ ਚਾਰ ਸੌ ਰੁਪਏ ਦਾ ਮਿਲੂਗਾ। ਜੇ ਤੁਸੀਂ ਕੋਟ ਸੈੱਟ ਬਣਾਉਣਾ ਤਾਂ ਪਰਫੈਕਟ ਹੈ ਜੀ, ਸੂਟ ਵੀ ਬਣ ਜਾਊਗਾ ਜਿਨ੍ਹਾਂ ਦੀ ਲੈਂਥ ਘੱਟ ਹੁੰਦੀ ਹੈ, ਜਾਂ ਪਲਾਜ਼ੋ ਵਗੈਰਾ ਨਾਲ ਤੁਸੀਂ ਸੂਟ ਬਣਾ ਸਕਦੇ ਹੋ। ਸਿਰਫ ਚਾਰ ਸੌ ਦਾ ਮਿਲੂਗਾ ਜੀ। ਬਹੁਤ ਹੀ ਸੌਫਟ ਕਾਟਨ ਹੁੰਦੀ ਹੈ। ਸ਼ਿਪਿੰਗ ਸਾਰਿਆਂ ਦੀ ਐਕਸਟਰਾ ਰਹੂਗੀ। ਆ ਵੀ ਹੈਗਾ ਜੀ ਸ਼ਰਟ ਪੀਸ ਦੋ ਵੀਹ ਦਾ, ਦੋ ਵੀਹ ਦਾ ਸ਼ਰਟ ਪੀਸ ਰਹੂਗਾ ਇਹ ਪ੍ਰਿੰਸ ਕਲੈਕਸ਼ਨ ਦਾ, ਇੱਕ ਸੌ ਵੀਹ ਰੁਪਏ ਪਰ ਮੀਟਰ, ਜਿਨ੍ਹਾਂ ਨੂੰ ਵੀ ਨੀਡ ਹੋਵੇ। ਨਿਊ ਡਿਜ਼ਾਈਨਿੰਗ ਹੈ ਜੀ, ਬਹੁਤ ਸੋਹਣਾ ਕੱਟ ਪੀਸ ਹੈ। ਜੇ ਤੁਸੀਂ ਨਾਲ ਬਾਟਮ ਲੈਣਾ ਚਾਹੁੰਦੇ ਹੋ, ਬਾਟਮ ਵੀ ਮਿਲ ਜੂ। ਵੈਸੇ ਅੱਜ ਦੀ ਵੀਡੀਓ 'ਚ ਆਪਾਂ ਕੁਛ ਕੁ ਸ਼ਰਟ ਪੀਸ ਹੀ ਦਿਖਾਏ ਨੇ, ਜਿਨ੍ਹਾਂ ਜਿਨ੍ਹਾਂ ਨੂੰ ਵੀ ਨੀਡ ਹੋਵੇ ਜੀ ਬੁਕਿੰਗ ਕਰਵਾ ਸਕਦੇ ਨੇ। ਧੰਨਵਾਦ ਜੀ।